ਬਾਗੀ ਅਕਾਲੀ ਸੀਗੇ ਜਿਨ੍ਹਾਂ ਸੁਧਾਰ ਲਹਿਰ ਬਣਾਈ, ਔਰ ਉਹ ਕੀ ਹੁਣ ਆਪਣਾ ਕੋਈ ਪੋਲੀਟੀਕਲ ਮੰਚ ਖੜਾ ਕਰ ਲੈਣਗੇ, ਕਿ ਉਹ ਵੀ ਪਾਰਟੀ ਬਣਾ ਲੈਣਗੇ? ਆਪਾਂ ਇਸ ਸਵਾਲ ਤੇ ਜਾਂਦੇ ਹਾਂ। ਸੋ ਇੱਥੇ ਵੀ ਸਿੰਘ ਸਾਹਿਬ ਦੇ ਫੈਸਲੇ ਦੀ ਉਡੀਕ ਕੀਤੀ ਜਾਊਗੀ, ਕਿਉਂਕਿ ਉਹ ਵੀ ਚਾਹਣਗੇ ਕਿ ਹੁਣ ਸਥਿਤੀ ਜਿਹੜੀ ਆ ਉਹ ਸਾਫ਼ ਹੋਵੇ ਤੇ ਅਸੀਂ ਕਿਸੇ ਤਰ੍ਹਾਂ ਦੇ ਕਟਹਿਰੇ ਵਿੱਚ ਨਾ ਖੜੇ ਹੋਈਏ, ਕਿਉਂਕਿ ਇਹ ਖਬਰਾਂ ਆ ਰਹੀਆਂ ਨੇ ਕਿ ਉਹਨਾਂ ਕੋਲ ਰਸਤਾ ਨਹੀਂ ਬਚ ਰਿਹਾ। ਇਸ ਕਰਕੇ ਮੈਨੂੰ ਲੱਗਦਾ ਹੈ ਕਿ ਤੁਹਾਡੀ ਟਿੱਪਣੀ ਬੜੀ ਜ਼ਰੂਰੀ ਹੈ।
ਰੰਧਾਵਾ ਸਾਹਿਬ, ਦੇਖੋ, ਪੋਲੀਟੀਸ਼ੀਅਨ ਨੇ ਪੋਲਿਟਿਕਸ ਕਰਨੀ ਹੀ ਕਰਨੀ ਹੈ, ਉਹਦੇ ਕੋਲ ਹੋਰ ਤਾਂ ਕੋਈ ਕੰਮ ਹੈ ਨਹੀਂ ਪੋਲਿਟਿਕਸ ਕਰਨ ਤੋਂ ਇਲਾਵਾ। ਇਸ ਕਰਕੇ ਹੁਣ ਜੇਕਰ ਅਕਾਲੀ ਦਲ ਦੇ ਵਿੱਚ ਇਹਨਾਂ ਬੰਦਿਆਂ ਨੂੰ ਨਹੀਂ ਲਿੱਤਾ ਜਾਂਦਾ, ਉਹਨਾਂ ਨੇ ਤਾਂ ਆਪਣੇ ਚੁੱਲ੍ਹੇ ਸਮੇਟ ਤੇ, ਤੁਹਾਡੀ ਗੱਲ ਠੀਕ ਹੈ, ਉਹਨਾਂ ਨੇ ਆਪਣੇ ਸਾਰਾ ਗਰੁੱਪ ਜਿਹੜਾ ਡਿਸਬੈਂਡ ਕਰਤਾ ਤੇ ਉਹਨਾਂ ਨੇ ਮਤਲਬ ਉਹ ਦੇਖ ਰਹੇ ਆ ਕਿ ਅਕਾਲੀ ਦਲ ਵਾਲੇ ਹੁਣ ਸਾਨੂੰ ਆਪਣੇ ਉਹਦੇ ਚ ਲੈਣ, ਤੇ 7 ਮੈਂਬਰੀ ਕਮੇਟੀ ਜਿਹੜੀ ਬਣਾਈ ਹੈ ਅਕਾਲ ਤਖਤ ਸਾਹਿਬ ਦੇ ਹੁਕਮ ਅਨੁਸਾਰ, ਉਹਨੂੰ ਇਹ ਕੰਮ ਸੌਂਪਿਆ ਜਾਏ ਜਿਸ 'ਚ ਇਹ ਦੋ ਬੰਦੇ ਇਹਨਾਂ ਦੇ ਵੀ ਹੈਗੇ ਆ। ਹੁਣ ਹਜੇ ਤੱਕ ਉਹ ਟਾਈਮ ਆਇਆ ਨਹੀਂ ਔਰ ਆਂਦਾ ਦਿਖ ਵੀ ਨਹੀਂ ਰਿਹਾ। ਜਿੱਥੇ ਤੱਕ ਹੁਣ ਗੱਲ ਚੱਲ ਪਈ ਹੈ, ਡਰਾਈਵ ਸ਼ੁਰੂ ਵੀ ਹੋ ਗਈ ਹੈ, ਭਰਤੀ ਮੁਹਿੰਮ ਵੀ ਸ਼ੁਰੂ ਹੋ ਗਈ ਹੈ, ਉੱਥੇ ਤੱਕ ਜੇ ਆਪਾਂ ਦੇਖੀਏ ਤੇ ਹਜੇ ਤੱਕ ਉਹਨਾਂ ਨੂੰ ਨਹੀਂ ਲਿਆ ਗਿਆ, ਤਾਂ ਇਹਦਾ ਮਤਲਬ ਹੈ ਕਿ ਹੁਣ ਤਾਂ ਇਸ ਚੀਜ਼ ਦਾ ਭੋਗ ਪੈ ਹੀ ਚੁੱਕਿਆ। ਹੁਣ ਇਸ ਗਰੁੱਪ ਕੋਲੇ ਅਲਟਰਨੇਟਿਵ ਕੀ ਹੈ? ਅਲਟਰਨੇਟਿਵ ਸਿਰਫ ਦੋ ਹੀ ਨੇ, ਜਾਂ ਤਾਂ ਉਹ ਕਿਸੇ ਹੋਰ ਗਰੁੱਪ 'ਚ, ਹੋਰ ਕਿਸੇ ਪੰਥਕ ਧਿਰ ਦੇ ਵਿੱਚ ਜਾ ਕੇ ਸ਼ਾਮਲ ਹੋ ਜਾਣ ਤੇ ਉਹਨੂੰ ਅਕਾਲੀ ਦਲ ਦੇ ਬਰਾਬਰ ਮਜ਼ਬੂਤ ਕਰਨ, ਤੇ ਦੂਸਰਾ ਇਹ ਹੈ ਕਿ ਉਹ ਆਪਣੇ ਆਪ ਇੱਕ ਨਵਾਂ ਅਕਾਲੀ ਦਲ ਖੜਾ ਕਰਨ। ਤੇ ਉਸ ਤੋਂ ਪਹਿਲਾਂ ਉਹਨਾਂ ਨੇ ਅਕਾਲ ਤਖਤ ਸਾਹਿਬ ਦੇ ਜਥੇਦਾਰ ਨਾਲ ਗੱਲ ਕੀਤੀ ਹੈ ਵੀ ਜੇਕਰ ਤੁਸੀਂ ਮਤਲਬ ਕੋਈ ਨਹੀਂ ਸਾਨੂੰ, ਜਾਂ ਤਾਂ ਸਾਨੂੰ ਵੀ ਹੁਣ ਕਹੋ ਵੀ ਭਾਈ ਠੀਕ ਹੈ ਤੁਸੀਂ ਵੀ ਆਪਣਾ ਹੀ ਬਣਾ ਲਓ, ਫਿਰ ਜੇ ਨਹੀਂ ਉਹ ਮੰਨ ਰਹੇ ਤਾਂ ਤੁਸੀਂ ਵੀ ਆਪਣਾ ਹੀ ਕੰਮ ਕਰ ਲਓ, ਫਿਰ ਤਾਂ ਇੱਧਰ ਇਹੀ ਇੱਕ ਅਲਟਰਨੇਟਿਵ ਉਹਨਾਂ ਕੋਲ ਰਹਿ ਜਾਣਾ। ਹੁਣ ਅਕਾਲ ਤਖਤ ਸਾਹਿਬ ਦੇ ਜਥੇਦਾਰ ਸਾਹਿਬ ਦਾ ਕੀ ਰੁਖ ਰਹੇਗਾ, ਇਹ ਇੱਕ ਇੰਪੋਰਟੈਂਟ ਇਸ਼ੂ ਹੈਗਾ। ਅੱਜ, ਕੱਲ, ਪਰਸੋਂ ਜਦੋਂ ਵੀ 2-4 ਦਿਨ ਦੇ ਵਿੱਚ ਉਹ ਕੋਈ ਡਾਇਰੈਕਟਿਵ ਦੇਣਗੇ ਤਾਂ ਉਹ ਇੱਕ ਇੰਪੋਰਟੈਂਟ ਮੋੜ ਜ਼ਰੂਰ ਹੋਏਗਾ ਅਕਾਲੀ ਪੋਲਿਟਿਕਸ ਵਾਸਤੇ। ਦੂਜੀ ਗੱਲ ਮੈਨੂੰ ਜਿਹੜੀ ਖਾਸ ਤੌਰ ਤੇ ਬਾਦਲ ਕੈਂਪ ਵੱਲੋਂ ਜਿਹੜੀ ਉਹ ਲੱਗਦੀ ਹੈ, ਨਾਮ ਜ਼ਰੂਰ ਪ੍ਰਕਾਸ਼ ਸਿੰਘ ਬਾਦਲ ਹੋਰਾਂ ਦਾ ਲੈਂਦੇ ਰਹਿੰਦੇ ਆ ਕਿ ਪ੍ਰਕਾਸ਼ ਸਿੰਘ ਬਾਦਲ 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 ਕਰਦੇ, ਲੇਕਿਨ ਉਹਨਾਂ ਦੇ ਉੱਤੇ ਚੱਲਦੇ ਨਹੀਂ ਹੈ। ਬਾਦਲ ਸਾਹਿਬ ਤਾਂ ਕਦੇ ਵੀ ਇੰਨੀ ਦੇਰ ਲਾਉਂਦੇ ਹੀ ਨਹੀਂ ਸੀ ਕਿਸੇ ਬੰਦੇ ਨੂੰ ਮਨਾਉਣ ਵਾਸਤੇ। ਉਹ ਰੁੱਸੇ ਨੂੰ ਮਨਾਉਣ ਦੇ ਤਾਂ ਬਹੁਤ ਹੀ ਐਕਸਪਰਟ ਮੰਨੇ ਜਾਂਦੇ ਸੀ, ਤੇ ਕਿਉਂਕਿ ਉਹਨਾਂ ਦਾ ਕੱਦ ਵੀ ਇੰਨਾ ਸੀ, ਮਤਲਬ ਉਸ 'ਚ ਜੇ ਕਿਸੇ ਨੂੰ ਕਹਿ ਦਿੰਦੇ ਸੀ ਵੀ ਚਲੋ ਛੱਡੋ ਕਾਕਾ ਜੀ, ਬਸ ਨਾਰਾਜ਼ਗੀ ਦੂਰ ਕਰੋ, ਆਪਾਂ ਚੱਲੀਏ, ਪਾਰਟੀ ਨੂੰ ਮਜ਼ਬੂਤ ਕਰੀਏ, ਪਾਰਟੀ ਦੇ ਉੱਤੇ ਧਿਆਨ ਦਿਓ, ਕੰਮ ਕਰੋ, ਉਹ ਲੋਕ ਤੁਰ ਪੈਂਦੇ ਸੀ। ਹਜੇ ਤੱਕ ਇਹ ਮੈਨੂੰ ਸੁਖਬੀਰ ਬਾਦਲ 'ਚ ਨਜ਼ਰ ਨਹੀਂ ਆ ਰਹੀ ਇਹ ਗੱਲ। ਠੀਕ ਹੈ, ਉਸ ਤੋਂ ਮਤਲਬ ਉਹ ਪਹਿਲਾਂ ਜਦੋਂ ਬਾਦਲ ਸਾਹਿਬ ਸੀਗੇ ਉਦੋਂ ਜ਼ਰੂਰ ਕਰਦੇ ਹੁੰਦੇ ਸੀ, ਜਾਂ ਤਾਂ ਉਹ ਪ੍ਰਕਾਸ਼ ਸਿੰਘ ਬਾਦਲ ਹੋਰਾਂ ਦੇ ਡਾਇਰੈਕਸ਼ਨ ਤੇ ਹੀ ਇਹ ਕਰਦੇ ਸੀ, ਆਪਣਾ ਅੰਦਰੋਂ ਉਹਨਾਂ ਦਾ ਦਿਲ ਨਹੀਂ ਸੀ ਇਹ ਕਰਨ ਦਾ। ਚਾਹੇ ਤੁਸੀਂ ਉਹ ਦੇਖੋ ਰਣਜੀਤ ਸਿੰਘ ਬ੍ਰਹਮਪੁਰਾ ਹੋਰਾਂ ਨੂੰ ਮਨਾਉਣ ਚ ਗਏ ਸੀ, ਚਾਹੇ ਢੀਂਡਸਾ ਸਾਹਿਬ ਨੂੰ ਮਨਾਉਣ ਚ ਗਏ ਸੀ, ਸੁਖਬੀਰ ਬਾਦਲ ਨੇ ਉਹਨਾਂ ਚੀਜ਼ਾਂ ਕੀਤੀਆਂ ਸੀਗੀਆਂ, ਪਰ ਉਸ ਤੋਂ ਬਾਅਦ ਇਹ ਬਿਲਕੁਲ ਹੀ ਖਤਮ ਕਰਤਾ ਉਹਨਾਂ ਨੇ। ਜਦਕਿ ਅੱਜ ਬਹੁਤ ਵੱਡੀ ਲੋੜ ਸੀ ਜੇ ਪ੍ਰਕਾਸ਼ ਸਿੰਘ ਬਾਦਲ ਦੀ ਮਤਲਬ ਰਾਜਨੀਤੀ ਨੂੰ ਹੀ, ਲੈਗੇਸੀ ਨੂੰ ਹੀ ਉਹਨਾਂ ਨੇ ਅੱਗੇ ਵਧਾਉਣਾ ਹੈ, ਤਾਂ ਮੈਨੂੰ ਲੱਗਦਾ ਕਿ ਉਹਨਾਂ ਵਰਗਾ ਬਣ ਕੇ ਵੀ ਦਿਖਾਣਾ ਪੈਣਾ ਸੀਗਾ। ਉਨੀ ਫਰਾਖ ਦਿਲੀ ਦਿਖਾਣੀ ਵੀ ਪੈਣੀ ਸੀ ਕਿ ਠੀਕ ਹੈ, ਸਾਰੇ ਬੰਦਿਆਂ ਨੂੰ ਜਿਹੜੇ ਨਾਰਾਜ਼ ਨੇ ਤੇ ਜਿਹੜੇ ਪਾਰਟੀਆਂ ਨੂੰ ਮਜ਼ਬੂਤ ਕਰ ਸਕਦੇ ਆ, ਉਹ ਸਾਰਿਆਂ ਨੂੰ ਲੈ ਕੇ ਆਓ। ਤੇ ਉਹ ਜਦ ਤੱਕ, ਦੇਖੋ, ਮੈਂ ਉਹੀ ਗੱਲ ਕਰ ਰਿਹਾ ਕਿ ਬਾਰ-ਬਾਰ ਇਹ ਮੈਂ ਗੱਲ ਪਹਿਲਾਂ ਵੀ ਦੋ ਤਿੰਨ ਵਾਰ ਕਰ ਚੁੱਕਿਆ ਵੀ ਜਦ ਤੱਕ ਸੰਗਠਿਤ ਨਹੀਂ ਹੋਣਗੇ, ਤੁਸੀਂ ਕਿਸੇ ਵੀ ਬੰਦੇ ਨਾਲ ਨੈਗੋਸ਼ੀਏਸ਼ਨ ਦੇ ਵੀ ਕਾਬਲ ਵੀ ਨਹੀਂ ਹੋ। ਆਪਣੇ ਜੋਗੇ ਤੁਸੀਂ ਇੰਨੇ ਹਜੇ ਹੈ ਨਹੀਂ ਕਿ ਤੁਸੀਂ ਆਪਣੇ ਤੌਰ ਤੇ ਸਰਕਾਰ ਬਣਾਉਣ 'ਚ ਕਾਮਯਾਬ ਹੋ ਜਾਓ। ਤੇ ਦੂਜੇ ਦੀ ਨੈਗੋਸ਼ੀਏਸ਼ਨ ਦੂਜੇ ਨਾਲ ਤੁਹਾਨੂੰ ਪਾਰਟੀ, ਦੂਜੀਆਂ ਪਾਰਟੀਆਂ ਜਿਹੜੇ ਬੀਜੇਪੀ ਹੈ ਜਾਂ ਕੋਈ ਵੀ ਹੋਰ ਦਲ, ਜਿਨ੍ਹਾਂ ਤੋਂ ਤੁਸੀਂ ਸਹਾਇਤਾ ਲੈ ਸਕਦੇ ਹੋ, ਉਹ ਤਾਂ ਲੈ ਸਕਦੇ ਹੋ ਜਦੋਂ ਤੁਹਾਡੇ ਕੋਲ ਇੱਕ ਮਜ਼ਬੂਤ ਧੜਾ ਹੋਏਗਾ, ਅਦਰਵਾਈਜ਼ ਨਹੀਂ। ਤਾਂ ਫਿਰ ਉਸ ਸਥਿਤੀ ਦੇ ਵਿੱਚ ਤੁਹਾਡੇ ਕੋਲੇ ਆਪਸ਼ਨਸ ਕੀ ਨੇ? ਇਹ ਨਹੀਂ ਹੈ ਕਿ ਤੁਸੀਂ ਇੱਕ ਫਰਾਖ ਦਿਲੀ ਦਿਖਾਉਂਦੇ ਹੋਏ ਇਹ ਸਾਰੇ ਧੜੇ ਨੂੰ ਇਹ ਕਹਿੰਦੇ ਹੋਏ ਲੈ ਕੇ ਆਣਾ ਸੀ ਵੀ ਦੇਖੋ ਜੀ, ਜਥੇਦਾਰ ਸਾਹਿਬ ਦਾ ਆਦੇਸ਼ ਹੈ, ਇਸ ਕਰਕੇ ਅਸੀਂ ਮੰਨਣਾ ਹੈ ਤੇ ਪਾਰਟੀ ਨੂੰ ਮਜ਼ਬੂਤ ਕਰਨਾ, ਸਾਰੇ ਆ ਜਾਓ, ਜਿਹੜੇ ਅਸੀਂ ਪਾਰਟੀ ਚੋਂ ਕੱਢੇ ਨੇ ਉਹ ਅਸੀਂ ਸਾਰੇ ਵਾਪਸ ਲੈਂਦੇ ਹਾਂ, ਜਾਂ ਜਿਹੜੇ ਖੁਦ ਛੱਡ ਕੇ ਗਏ ਨੇ ਉਹ ਵੀ ਆਪਣੇ ਆਪ ਆ ਜਾਣ। ਇਹ ਇੰਨੀ ਕੁ ਗੱਲ ਕਰਨ ਦੇ ਵਿੱਚ ਮੈਨੂੰ ਤਾਂ ਲੱਗਦਾ ਨਹੀਂ ਕਿ ਕੋਈ ਹਰਜ ਹੈ। ਜੇ ਅਸੀਂ ਪਾਰਟੀ ਨੂੰ ਮਜ਼ਬੂਤ ਕਰਨ ਦੀ ਗੱਲ ਕਰਦੇ ਹਾਂ ਕਿ ਬਾਰ-ਬਾਰ ਵੀ ਅਸੀਂ ਤਾਂ ਪਾਰਟੀ ਨੂੰ ਮਜ਼ਬੂਤ ਕਰਨਾ, ਪਾਰਟੀ ਨੂੰ ਮਜ਼ਬੂਤ ਕਰਨਾ, ਤਾਂ ਉਹ ਫਿਰ ਫਰਾਖ ਦਿਲੀਆਂ ਦਿਖਾਓ ਵੀ ਤਾਂ ਸਹੀ। ਉਹ ਹਜੇ ਤੱਕ ਮੈਨੂੰ ਉਹਦੀ ਖਾਮੀ ਲੱਗ ਰਹੀ ਹੈ। ਜੇ ਕਿਤੇ ਇਹ ਹੋ ਜਾਂਦੀ ਤਾਂ ਸ਼ਾਇਦ ਅਕਾਲੀ ਰਾਜਨੀਤੀ ਜਿਹੜੀ ਹੈਗੀ ਇੱਕ ਨਵਾਂ ਮੋੜ ਲੈਂਦੀ।
ਭਾਸਕਰ ਸਾਹਿਬ, ਜਦੋਂ ਇਹ ਲੋਕ ਬਿਲਕੁਲ ਉਸ ਸਥਿਤੀ 'ਚ ਆ ਗਏ ਨੇ ਜਿੱਥੇ ਇਹਨਾਂ ਦੀ ਨਿਰਭਰਤਾ ਅਕਾਲ ਤਖਤ ਸਾਹਿਬ ਦੇ ਜਥੇਦਾਰ ਦੇ ਆਦੇਸ਼ ਤੇ ਖੜੀ ਹੈ, ਇਹਨਾਂ ਕੋਲ ਕੋਈ ਦੂਜਾ ਰਸਤਾ ਨਹੀਂ। ਜੇ ਇਹ ਆਪਣਾ ਕੋਈ ਨਵਾਂ ਸੰਕਲਪ, ਆਪਣਾ ਕੋਈ ਨਵਾਂ ਵਿਕਲਪ ਲੈ ਲੈਂਦੇ ਨੇ ਤਾਂ ਉਹਦੇ ਨਾਲ ਇਹਨਾਂ ਦੇ ਉੱਤੇ ਹੁਕਮਨਾਮੇ ਦੀ ਉਲੰਘਣਾ ਦਾ ਦੋਸ਼ ਆ ਜਾਊਗਾ ਕਿ ਤੁਹਾਨੂੰ ਵੱਖਰੇ ਚੱਲਣ ਤੋਂ ਮਨਾ ਕੀਤਾ ਸੀ। ਪਰ ਹੁਣ ਸਿੰਘ ਸਾਹਿਬ ਦੇ ਪਾਲੇ ਦੇ ਵਿੱਚ ਬਾਲ ਹੈਗੀ ਆ, ਉਹਨਾਂ ਦੀ ਕੋਰਟ 'ਚ ਬਾਲ ਹੈ, ਉਹਨਾਂ ਨੂੰ ਹੀ ਫੈਸਲਾ ਲੈਣਾ ਪੈਣਾ ਕਿਉਂਕਿ ਉਹਨਾਂ ਦੀ ਡਾਇਰੈਕਸ਼ਨ ਤੇ ਹੀ ਸਾਰੀਆਂ ਚੀਜ਼ਾਂ ਅੱਗੇ ਵਧਣੀਆਂ ਨੇ। ਸਭ ਤੋਂ ਪਹਿਲਾਂ ਉਹਨਾਂ ਕੋਲੇ ਇਸ ਵੇਲੇ ਇੱਕ ਹੀ ਤਰੀਕਾ ਹੈ ਕਿ ਉਹ 7 ਮੈਂਬਰੀ ਕਮੇਟੀ ਕਾਲ ਕਰਕੇ ਉਹਨੂੰ ਡਾਇਰੈਕਸ਼ਨ ਦੇਣ। ਦੂਜੇ ਬੰਨੇ ਉਹ ਆਪਣੇ ਜਥੇਦਾਰਾਂ ਦੀ ਇੱਕ ਇਕੱਤਰਤਾ ਕਾਲ ਕਰਕੇ ਤੇ ਹੁਕਮਨਾਮੇ ਸੰਬੰਧੀ ਜਿੰਨੀਆਂ ਵੀ ਇਸ ਵੇਲੇ ਕਨਫਿਊਜ਼ਨਸ ਨੇ ਉਹਨੂੰ ਦੂਰ ਕਰ ਦੇਣ। ਉਹਨਾਂ ਨੂੰ ਡਾਇਰੈਕਸ਼ਨ ਦੇਣੀ ਪੈਣੀ, ਭਾਵੇਂ ਸਿੰਘ ਸਾਹਿਬ ਦੀ ਇਕੱਤਰਤਾ ਤੋਂ ਬਾਅਦ ਦੇਣ ਨਵੇਂ ਆਦੇਸ਼ ਦੇ ਰੂਪ 'ਚ, ਜਾਂ ਫਿਰ ਉਹ ਆਪਣੇ ਪਹਿਲੇ ਆਦੇਸ਼ ਨੂੰ ਲਾਗੂ ਕਰਾਉਣ ਲਈ ਉਸ 7 ਮੈਂਬਰੀ ਕਮੇਟੀ ਨੂੰ ਕਾਲ ਕਰਨ ਅਫੀਸ਼ੀਅਲੀ ਤੇ ਉਹਨਾਂ ਨੂੰ ਡਾਇਰੈਕਸ਼ਨ ਦੇਣ। ਇਸ ਤੋਂ ਬਿਨਾਂ ਉਹਨਾਂ ਕੋਲ ਤੀਜਾ ਕੀ ਰਸਤਾ ਬਚਦਾ ਹੈ? ਜਾਂ ਤਾਂ ਫਿਰ ਤੀਜਾ ਰਸਤਾ ਤਾਂ ਉਹਨਾਂ ਕੋਲ ਇਹੀ ਹੈ ਕਿ ਜੋ ਆਲੇ ਦੁਆਲੇ ਦੇ ਵਿੱਚ ਗੱਲਾਂ ਫੈਲ ਰਹੀਆਂ ਨੇ, ਕਿ ਹੁਕਮਨਾਮੇ ਦੀ ਉਲੰਘਣਾ ਹੋ ਗਈ ਹੈ ਤੇ ਬਾਕੀ ਸਾਰੀਆਂ ਚੀਜ਼ਾਂ ਸਿੰਘ ਸਾਹਿਬ ਸ਼ਾਂਤ ਨੇ, ਬੋਲੇ ਨਹੀਂ, ਸੋ ਉਹਨਾਂ ਲਈ ਇਹ ਸੰਕਟ ਤਾਂ ਰਹੂਗਾ। ਉਹ ਸਿੰਘ ਸਾਹਿਬ ਦੇ ਸੁਰਖਰੂ ਹੋਣ ਲਈ ਉਹਨਾਂ ਨੂੰ ਕੋਈ ਸਟੈਪ ਲੈਣਾ ਪਏਗਾ, ਕੋਈ ਫੈਸਲਾ ਕਰਨਾ ਪਏਗਾ, ਜਿਹਦੀ ਉਮੀਦ ਕੀਤੀ ਜਾ ਰਹੀ ਹੈ ਕਿ ਟਲਣਾ ਨਹੀਂ, ਇਹ ਇੱਕ ਅੱਧ ਦਿਨ ਦੇ ਵਿੱਚ ਇਹਦੇ ਉੱਤੇ ਕੋਈ ਨਵਾਂ ਤੁਹਾਨੂੰ ਡਿਵੈਲਪਮੈਂਟ ਦੇਖਣ ਲਈ ਮਿਲ ਸਕਦੀ ਹੈ। ਸੋ ਇਹ ਜਿਹੜੇ ਅਕਾਲੀ ਨੇ ਬਾਹਰ ਬੈਠੇ ਨੇ, ਇਹਨਾਂ ਕੋਲ ਸ਼ਾਂਤ ਰਹਿਣ ਤੋਂ ਬਿਨਾਂ ਕੋਈ ਚਾਰਾ ਨਹੀਂ, ਤੁਰੰਤ ਇਹ ਪਾਰਟੀ ਬਣਾਉਣ। ਐਸਾ ਕੁਝ ਨਹੀਂ ਲੱਗ ਰਿਹਾ ਜਿਸ ਤਰ੍ਹਾਂ ਦੀਆਂ ਖਬਰਾਂ ਨੇ ਕਿ ਬਣਾ ਸਕਦੇ ਨੇ। ਮੈਨੂੰ ਲੱਗਦਾ ਇਹਨਾਂ ਦੇ ਬਣਾਉਣ ਦਾ ਕੋਈ ਵੀ ਇਸ ਵੇਲੇ ਸਾਹਮਣੇ ਆਪਸ਼ਨ ਨਹੀਂ ਹੈ।
ਦੇਖੋ, ਜਿੱਥੇ ਤੱਕ ਜਥੇਦਾਰ ਸਾਹਿਬ ਦੀ ਗੱਲ ਹੈਗੀ ਹੈ, 2 ਤਰੀਕ 2 ਦਸੰਬਰ ਦੇ ਹੁਕਮਨਾਮੇ ਤੋਂ ਬਾਅਦ ਅੱਜ ਆਪਾਂ ਖੜੇ ਹਾਂ 22 ਜਨਵਰੀ, ਯਾਨੀ ਡੇਢ ਮਹੀਨੇ ਤੋਂ ਵੀ ਵੱਧ, ਤਕਰੀਬਨ 2 ਮਹੀਨੇ ਹੋਣ ਵਾਲੇ ਨੇ। ਹੁਣ 2 ਮਹੀਨਿਆਂ ਦੇ ਵਿੱਚ ਜਥੇਦਾਰ ਸਾਹਿਬ ਦੇ ਹੁਕਮਨਾਮੇ ਦੀ ਇਨ ਬਿਨ ਪਾਲਣਾ ਨਹੀਂ ਹੋਈ। ਇਹਦੀ ਗੱਲਾਂ ਤਕਰੀਬਨ ਹਰ ਪੰਥਕ ਹਲਕੇ ਦੇ ਵਿੱਚ ਹੋ ਰਹੀ ਹੈ ਔਰ ਕੁਝ ਜਥੇਬੰਦੀਆਂ ਨੇ ਤੇ ਇਸ ਗੱਲ ਦਾ ਵਿਰੋਧ ਵੀ ਕੀਤਾ ਹੈ। ਹੁਣ ਗੱਲ ਕਰੀਏ ਸੁਧਾਰ ਲਹਿਰ ਵਾਲਿਆਂ ਦੀ। ਸੁਧਾਰ ਲਹਿਰ ਵਾਲੇ ਕੀ ਕਹਿ ਰਹੇ ਨੇ ਜੀ, ਆਪਾਂ ਜਥੇਦਾਰ ਸਾਹਿਬ ਤੋਂ ਇਜਾਜ਼ਤ ਲੈ ਕੇ ਫਿਰ ਆਪਣਾ ਵੱਖਰੀ ਪਾਰਟੀ ਬਣਾਵਾਂਗੇ। ਤੁਸੀਂ ਇਹ ਦੇਖੋ ਕਿ ਜਥੇਦਾਰ ਸਾਹਿਬ ਵੱਖਰੀ ਪਾਰਟੀ ਬਣਾਉਣ ਦੀ ਇਜਾਜ਼ਤ ਦੇ ਵੀ ਸਕਦੇ ਨੇ? ਉਹ ਕਿੱਦਾਂ ਦੇਣਗੇ? ਉਹ ਤੇ ਉਹੀ ਗੱਲ ਹੋ ਗਈ ਵੀ ਜੇ ਤੁਸੀਂ ਕਹੋ ਤੇ ਆਪਾਂ ਐਂ ਕਰ ਲਈਏ। ਉਹਨਾਂ ਨੇ ਕੁਝ ਕਹਿਣਾ ਨਹੀਂ। ਅਲਟੀਮੇਟਲੀ ਉਹਨਾਂ ਨੂੰ ਉਸ 7 ਮੈਂਬਰੀ ਕਮੇਟੀ ਦੇ ਮੁੱਦੇ ਦੇ ਉੱਤੇ ਕਿੰਨੀ ਦੇਰ ਨਹੀਂ ਬੋਲਣਗੇ ਉਹ? ਅੱਜ ਨਹੀਂ ਬੋਲਣਗੇ, 3 ਦਿਨ ਨਹੀਂ ਬੋਲਣਗੇ। ਔਰ ਜਿੰਨਾ ਡਿਲੇ ਹੋ ਰਿਹਾ ਉਸ ਮਾਮਲੇ ਦੇ ਵਿੱਚ ਜਥੇਦਾਰ ਅਕਾਲ ਤਖਤ ਸਾਹਿਬ ਦੇ ਉਹਨਾਂ ਦੇ ਉੱਤੇ ਇੱਕ ਦਬਾਅ ਜਿਹਾ ਬਣਿਆ ਹੋਇਆ। ਮੈਨੂੰ ਲੱਗਦਾ ਨਹੀਂ ਕਿ ਹੁਣ ਬਹੁਤ ਦੇਰ ਲੱਗੇਗੀ। ਜੇ ਬਹੁਤ ਦੇਰ ਲੱਗ ਗਈ ਤੇ ਬਹੁਤ ਦੇਰ ਬਾਅਦ ਕੀਤੀ ਹੋਈ ਗੱਲਾਂ ਦਾ ਕੋਈ ਮਤਲਬ ਨਹੀਂ ਰਹਿ ਜਾਂਦਾ। ਉਹਦੇ ਵਿੱਚ ਤੁਸੀਂ ਆਪਣੇ ਹੁਕਮਨਾਮੇ ਦੀ ਇਨ ਬਿਨ ਪਾਲਣਾ ਨਹੀਂ ਹੋ ਰਹੀ, ਫਿਰ ਵੀ ਤੁਸੀਂ ਚੁੱਪ ਹੋ, ਤੇ ਤੁਸੀਂ ਵੀ ਉਸ ਕਤਾਰ ਦੇ ਵਿੱਚ ਹੀ ਆ ਜਾਂਦੇ ਹੋ ਕਿ ਤਦ ਜਿੱਦਾਂ ਕਹਿੰਦੇ ਆ ਨਾ ਰੋਮ ਜਲ ਰਿਹਾ ਸੀਗਾ, ਤੇ ਉਹ ਬੜੀ ਇੱਕ ਮਸ਼ਹੂਰ ਹੈਗੀ ਹੈ, ਉਹ ਚੀਜ਼ ਜਥੇਦਾਰ ਸਾਹਿਬ ਕੋਲ ਵੀ ਆ ਜਾਏਗੀ। ਹੁਣ ਅਕਾਲੀ ਦਲ ਜਿਸ ਤਰੀਕੇ ਨਾਲ ਆਪਣੀ ਮੈਂਬਰਸ਼ਿਪ ਡਰਾਈਵ ਦੇ ਰਾਹੀਂ ਅੱਗੇ ਵਧ ਰਿਹਾ ਹੈ, ਔਰ ਅੱਜ ਐਸਜੀਪੀਸੀ ਦੀ ਵੀ ਮੀਟਿੰਗ ਹੈਗੀ ਹੈ, ਧਾਮੀ ਸਾਹਿਬ ਐਸਜੀਪੀਸੀ ਦੀ ਉਸ ਮੀਟਿੰਗ ਨੂੰ ਵੀ ਐਡਰੈਸ ਕਰਨਗੇ। ਮੈਨੂੰ ਲੱਗਦਾ ਨਹੀਂ ਕਿ 1-2 ਦਿਨ ਤੋਂ ਜ਼ਿਆਦਾ ਇਹ ਟਾਈਮ ਲੱਗੇਗਾ। ਵੈਸੇ ਤੇ 1-2 ਦਿਨ ਵੀ ਜ਼ਿਆਦਾ ਹੈਗੇ ਆ ਜਥੇਦਾਰ ਸਾਹਿਬ ਵਾਸਤੇ ਕੋਈ ਨਾ ਕੋਈ ਡਿਸੀਜਨ, ਚਾਹੇ ਉਹ ਇਸ ਮੈਂਬਰਸ਼ਿਪ ਡਰਾਈਵ ਨੂੰ ਸਪੋਰਟ ਕਰਨ, ਵੈਸੇ ਕਰ ਤੇ ਨਹੀਂ ਸਕਦੇ ਪਰ ਕਰ ਵੀ ਸਕਦੇ ਨੇ, ਦਬਾਅ ਹੋਏ ਤੇ ਕੋਈ ਵੀ ਕੁਝ ਵੀ ਕਰ ਸਕਦਾ ਹੈ।
ਜੀ।
ਤੋ ਇਹਨਾਂ ਦੀ ਗੱਲਾਂ ਹੁਣ ਬਹੁਤ ਦੇਰ ਤੱਕ ਸਾਨੂੰ ਨਹੀਂ ਕਰਨੀ ਪੈਣਗੀਆਂ। ਮੇਰਾ ਆਪਣਾ ਅਨੁਮਾਨ ਹੈ ਕਿ ਅੱਜ ਹੀ ਕੋਈ ਵੱਡਾ ਫੈਸਲਾ ਆ ਸਕਦਾ ਹੈ ਇਸ ਮੁੱਦੇ ਦੇ ਉੱਤੇ।
ਤੁਸੀਂ ਭਾਸਕਰ ਸਾਹਿਬ ਜਿਹੜੀ ਗੱਲ ਕੀਤੀ ਹੈ ਨਾ ਕਿ ਸਿੰਘ ਸਾਹਿਬ ਉਸ ਭਰਤੀ ਮੁਹਿੰਮ ਦੀ ਸਪੋਰਟ ਕਰ ਦੇਣ, ਇਹ ਫਿਰ ਸੰਭਵ ਨਹੀਂ ਹੁੰਦਾ ਕਿ ਤੁਸੀਂ ਆਪਣਾ ਫੈਸਲਾ ਕਰਕੇ ਉਹਦੇ ਤੋਂ ਪਿੱਛੇ ਜਾਓਗੇ, ਤਾਂ ਫਿਰ ਤੁਹਾਡੀ ਸਥਿਤੀ ਸੰਗਤ ਦੇ ਵਿੱਚ ਥੋੜੀ ਅਜੀਬ ਬਣ ਜਾਂਦੀ ਹੈ। ਠੀਕ ਗੱਲ ਤੁਸੀਂ ਕਹਿ ਰਹੇ
ਰੰਧਾਵਾ ਜੀ, ਹੁਣੇ ਵੀ ਸਥਿਤੀ ਸਿੰਘ ਸਾਹਿਬ ਦੀ ਏਦਾਂ ਹੀ ਬਣੀ ਹੋਈ ਹੈ।
ਹਾਂ।
ਭਾਵੇਂ ਉਹਨਾਂ ਨੇ ਸਿੱਧੇ ਤੌਰ ਤੇ ਅਕਾਲੀ ਦਲ ਦੀ ਸਟਾਰਟ ਕੀਤੀ ਹੋਈ ਭਰਤੀ ਨੂੰ ਕਿਸੇ ਵੀ ਤਰੀਕੇ ਦਾ ਸਮਰਥਨ ਜਾਂ ਪ੍ਰਮੋਟ ਨਹੀਂ ਕੀਤਾ, ਲੇਕਿਨ ਉਹਨਾਂ ਦੀ ਚੁੱਪੀ ਬੇਸਿਕਲੀ ਉਹਨਾਂ ਨੂੰ ਪ੍ਰਮੋਟ ਹੀ ਕਰ ਰਹੀ ਹੈ। ਹਜੇ ਵੀ ਤੇ ਇਦਾਂ ਦਾ ਹੀ ਮੈਸੇਜ ਆ ਰਿਹਾ।
ਹਾਂ, ਬਿਲਕੁਲ ਠੀਕ ਕਹਿ ਰਹੇ ਹੋ ਤੁਸੀਂ, ਕਿਉਂਕਿ ਜਦੋਂ ਉਹਨਾਂ ਨੇ ਕਿਹਾ ਸੀਗਾ ਕਿ 7 ਮੈਂਬਰੀ ਕਮੇਟੀ ਸਟੈਂਡ ਕਰਦੀ ਹੈ, ਪਰ ਜਿਹੜੀ ਭਰਤੀ ਮੁਹਿੰਮ ਸ਼ੁਰੂ ਹੋਈ, ਅਬਜ਼ਰਵਰ ਲਾਤੇ ਨੇ ਤੇ ਉਹ ਸਾਰਾ ਕੁਝ ਠੀਕ ਹੈ ਜੀ, ਉਹ ਕਨਫਿਊਜ਼ਨ ਦੇ ਵਿੱਚ ਹੀ ਸਿੰਘ ਸਾਹਿਬ ਦੀ ਇਮੇਜ ਜਿਹੜੀ ਆ ਉਹ ਖਰਾਬ ਹੋਈ। ਨੋ ਡਾਊਟ ਉਹ ਠੀਕ ਕਰਨਾ ਚਾਹਣਗੇ, ਉਹਨਾਂ ਕੋਲ ਦੂਜਾ ਰਸਤਾ ਨਹੀਂ। ਦੁਨੀਆ ਭਰ ਦੇ ਵਿੱਚ ਸਿੱਖ ਸੰਗਤ ਅਕਾਲ ਤਖਤ ਦੇ ਜਥੇਦਾਰ ਵੱਲ ਦੇਖਦੀ ਹੈ ਔਰ ਉਹਨਾਂ ਦਾ ਮਾਣ ਸਨਮਾਨ ਉਸੇ ਤੋਂ ਹੀ ਅੱਗੇ ਵਧਦਾ।